ਤਾਂ ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ ਲ- ਤਰਨ ਤਾਰਨ ਪੁੱਜੇ, ਲੰਬੀ ਪ੍ਰੈਸ ਕਾਨਫਰੰਸ ਕੀਤੀ ਹੈ। ਚੱਲਦੇ ਚੱਲਦੇ ਬਿੱਟੂ ਜੀ, ਤਰਨ ਤਾਰਨ ਪੰਥਕ ਸੀਟ ਸੀਗੀ, ਮੰਨਿਆ ਜਾਂਦਾ ਸੀਗਾ, ਪਰ ਹੁਣ ਤੇ ਜਿਵੇਂ BJP ਦਾ ਤੁਸੀਂ ਵੀ ਖੁਦ ਲੀਡ ਕਰ ਰਹੇ ਹੋ ਸਾਰੇ।
ਉਹ ਯਾਰ, ਐਦੋਂ ਪੰਥਕ ਚਿਹਰਾ ਕੀ- ਕਿਹੜਾ ਹੋ ਸਕਦਾ? ਕਿਉਂ ਇਹ ਗੱਲ, ਮੈਂ ਇਹੀ ਗੱਲ ਕਹਿਤੀ, ਬਾਰ-ਬਾਰ ਮੈਂ ਕਹਿਤੀ ਵੀ ਸਾਡਾ ਜਿਹੜਾ ਚਿਹਰਾ ਏ ਉਹ ਤੁਸੀਂ ਕਿਹੜਾ ਹੋਰ ਐਦੋਂ ਵੱਡਾ ਪੰਥਕ ਚਿਹਰਾ ਹੋ ਸਕਦਾ? ਤੇ ਗੱਲ ਇਹ ਆ ਵੀ ਦਿਖਾਵਾ ਨਹੀਂ ਹੁੰਦਾ। ਜੇ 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 ਕਿਸੇ ਨੇ ਕੁਝ ਕੀਤਾ ਏ, ਮੈਂ ਉਸ ਗੱਲ 'ਚ ਨਹੀਂ ਪੈਣਾ ਚਾਹੁੰਦਾ ਵੀ ਕਿਸੇ ਦਾ ਕੈਂਡੀਡੇਟ ਨੂੰ ਕਿੰਤੂ ਪਰੰਤੂ ਮੈਂ ਕਰਨਾ ਹੀ ਨਹੀਂਗਾ। ਮੈਂ ਗੱਲ ਪਾਰਟੀਆਂ ਦੀ ਗੱਲ ਕਰ ਰਿਹਾ, ਉਹਨਾਂ ਦੇ ਆਪਣੇ ਮੂਹਰੇ ਆ ਵੀ ਉਹਨਾਂ ਨੇ ਕੀ ਕੀ ਕੀਤਾ ਏ।
ਇੱਕ ਇਹ ਤਾਂ ਹਰਜੀਤ ਸਿੰਘ ਹੁਣੀ ਜਦੋਂ ਪਿੰਡਾਂ 'ਚ ਜਾਂਦੇ, ਸਭ ਤੋਂ ਵੱਧ ਇਹਨਾਂ ਨੂੰ ਸਵਾਲ ਪਤਾ ਕੀ ਪੁੱਛਿਆ ਜਾਂਦਾ, ਜਿਹੜਾ ਤੁਸੀਂ ਪ੍ਰੈਸ ਕਾਨਫਰੰਸ ਕਲੀਅਰ ਕਰਤਾ, ਅ, ਪਟ ਜਿਹੜਾ ਅ, ਮ, ਖੇਮ ਕਰਨ ਤੋਂ ਪ- ਪੱਟੀ ਤੋਂ ਜੀਰੇ ਵਾਲਾ ਜਿਹੜਾ ਸੀਗਾ ਫ- ਫਿਰੋਜ਼ਪੁਰ ਦਾ, ਤੁਸੀਂ ਕਲੀਅਰ ਕਰਤਾ, ਪਰ ਸ਼ਿਓਰਟੀ ਇਹਨੂੰ ਖੁਦ ਮੋਨੀਟਰ ਕਰੋਗੇ ਕਿ ਕਿੰਨੀ ਛੇਤੀ ਇਹ ਚੱਲ ਜੇ? ਦੱਸ ਤੇ ਤੁਸੀਂ ਦਿੱਤਾ, ਕਿਉਂਕਿ ਲੋਕੀ ਇਹ ਬਹੁਤ ਪੁੱਛਦੇ ਨੇ।
ਅਜੇ ਅਜੇ ਪਰਸੋਂ ਨੂੰ ਪ੍ਰਧਾਨ ਜੀ ਤੇ ਬਹਿ ਕੇ ਐਨ ਡਿਟੇਲ ਇੱਕ ਇੱਕ ਚੀਜ਼ ਤੁਹਾਨੂੰ ਦੱਸਾਂਗੇ, ਪ੍ਰੈਸ ਕਾਨਫਰੰਸ ਤੇ ਅਲੱਗ ਕਰਨੀ ਹੈ।
ਜੀ, ਇਸ ਦੇ ਉੱਤੇ ਤੇ ਲੋਕਾਂ ਦਾ ਕੀ, ਤੁਸੀਂ ਗਏ, ਲੋਕਾਂ ਦਾ ਕੀ ਰਿਸਪੌਂਸ ਰਿਹਾ? ਬਾਜ਼ਾਰਾਂ 'ਚ ਵੀ ਗਏ ਸੀਗੇ ਤੁਸੀਂ, ਸਾਰਿਆਂ ਨੂੰ ਮਿਲੇ, ਕੀ ਕਿਹਾ ਲੋਕ, ਪਾ ਦੇਣਗੇ BJP ਨੂੰ?
ਮੈਂ ਕਿਹਾ ਜੀ ਲੋਕ, ਮੈਂ ਆਈ ਮੀਨ ਇੱਕੋ ਹੀ ਵਾਰ ਲੋਕ ਇਕੱਲੇ ਲਿਜਾ ਕੇ, ਕਿਉਂਕਿ ਆਲੇ ਦੁਆਲੇ ਮੀਡੀਆ ਕੈਮਰੇ ਬੜਾ ਕੁਝ ਚੱਲਦਾ ਹੈ।
ਜੀ ਜੀ ਜੀ।
ਉਹ ਕਹਿੰਦੇ ਜੀ ਉਹ ਕਹਿੰਦੇ ਜੀ ਇੱਕੋ ਹੀ ਗੱਲ, ਇਹ ਕੋਈ ਗਲਤਫਹਿਮੀ ਨਹੀਂ, ਕੋਈ ਭੁਲੇਖਾ ਨਹੀਂ, ਜਿਹੜਾ ਉੱਤੇ ਆ ਉਹੀ ਥੱਲੇ।
ਅਕਾਲੀ ਦਲ ਦੀ ਕੀ ਸਿਚੁਏਸ਼ਨ ਲੱਗਦੀ?
ਤਰਸਿਓ, ਤਰਸਿਓ।
Thank you ਜੀ। ਤਾਂ ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ ਇੱਥੇ ਪਹੁੰਚੇ ਸੀਗੇ ਔਰ ਉਹਨਾਂ ਨੇ ਕਿਹਾ ਕਿ ਹਰਜੀਤ ਸਿੰਘ ਸਭ ਤੋਂ ਵੱਧ ਪੰਥਕ ਉਮੀਦਵਾਰ ਨੇ। ਲੰਬੀ press conference, detail press conference ਕੀਤੀ ਔਰ ਨਾਲ ਹੀ ਅ, ਕਿਉਂਕਿ ਲੰਬੇ ਸਮੇਂ ਤੋਂ ਜਿਹੜਾ ਪੱਟੀ ਤੋਂ ਫਿਰੋਜ਼ਪੁਰ ਦਾ ਰੇਲਵੇ ਲਿੰਕ ਸੀਗਾ, ਉਸ ਬਾਰੇ ਉਹਨਾਂ ਨੇ ਕਿਹਾ ਕਿ ਪਰਸੋਂ ਪ੍ਰੈਸ ਕਾਨਫਰੰਸ ਵੀ ਕਰਾਂਗੇ ਤੇ ਭਰੋਸਾ ਵੀ ਇਹ ਦਿੱਤਾ ਹੈ ਕਿ ਇਸ ਨੂੰ ਅਸੀਂ ਛੇਤੀ ਜਿਹੜਾ ਹੈ ਉਹ ਕੰਪਲੀਟ ਕਰਾਵਾਂਗੇ। ਅੱਠ ਤਰੀਕ ਨੂੰ ਇਸ ਬਾਰੇ ਬਕਾਇਦਾ ਪੀਸੀ ਹੋਵੇਗੀ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, dainiksavera ਟੀਵੀ, ਤਰਨਤਾਰਨ। ਤਾਂ ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ ਲ- ਤਰਨ ਤਾਰਨ ਪੁੱਜੇ, ਲੰਬੀ ਪ੍ਰੈਸ ਕਾਨਫਰੰਸ ਕੀਤੀ ਹੈ। ਚੱਲਦੇ ਚੱਲਦੇ ਬਿੱਟੂ ਜੀ, ਤਰਨ ਤਾਰਨ ਪੰਥਕ ਸੀਟ ਸੀਗੀ, ਮੰਨਿਆ ਜਾਂਦਾ ਸੀਗਾ, ਪਰ ਹੁਣ ਤੇ ਜਿਵੇਂ BJP ਦਾ ਤੁਸੀਂ ਵੀ ਖੁਦ ਲੀਡ ਕਰ ਰਹੇ ਹੋ ਸਾਰੇ।
ਉਹ ਯਾਰ, ਐਦੋਂ ਪੰਥਕ ਚਿਹਰਾ ਕੀ- ਕਿਹੜਾ ਹੋ ਸਕਦਾ? ਕਿਉਂ ਇਹ ਗੱਲ, ਮੈਂ ਇਹੀ ਗੱਲ ਕਹਿਤੀ, ਬਾਰ-ਬਾਰ ਮੈਂ ਕਹਿਤੀ ਵੀ ਸਾਡਾ ਜਿਹੜਾ ਚਿਹਰਾ ਏ ਉਹ ਤੁਸੀਂ ਕਿਹੜਾ ਹੋਰ ਐਦੋਂ ਵੱਡਾ ਪੰਥਕ ਚਿਹਰਾ ਹੋ ਸਕਦਾ? ਤੇ ਗੱਲ ਇਹ ਆ ਵੀ ਦਿਖਾਵਾ ਨਹੀਂ ਹੁੰਦਾ। ਜੇ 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 ਕਿਸੇ ਨੇ ਕੁਝ ਕੀਤਾ ਏ, ਮੈਂ ਉਸ ਗੱਲ 'ਚ ਨਹੀਂ ਪੈਣਾ ਚਾਹੁੰਦਾ ਵੀ ਕਿਸੇ ਦਾ ਕੈਂਡੀਡੇਟ ਨੂੰ ਕਿੰਤੂ ਪਰੰਤੂ ਮੈਂ ਕਰਨਾ ਹੀ ਨਹੀਂਗਾ। ਮੈਂ ਗੱਲ ਪਾਰਟੀਆਂ ਦੀ ਗੱਲ ਕਰ ਰਿਹਾ, ਉਹਨਾਂ ਦੇ ਆਪਣੇ ਮੂਹਰੇ ਆ ਵੀ ਉਹਨਾਂ ਨੇ ਕੀ ਕੀ ਕੀਤਾ ਏ।
ਇੱਕ ਇਹ ਤਾਂ ਹਰਜੀਤ ਸਿੰਘ ਹੁਣੀ ਜਦੋਂ ਪਿੰਡਾਂ 'ਚ ਜਾਂਦੇ, ਸਭ ਤੋਂ ਵੱਧ ਇਹਨਾਂ ਨੂੰ ਸਵਾਲ ਪਤਾ ਕੀ ਪੁੱਛਿਆ ਜਾਂਦਾ, ਜਿਹੜਾ ਤੁਸੀਂ ਪ੍ਰੈਸ ਕਾਨਫਰੰਸ ਕਲੀਅਰ ਕਰਤਾ, ਅ, ਪਟ ਜਿਹੜਾ ਅ, ਮ, ਖੇਮ ਕਰਨ ਤੋਂ ਪ- ਪੱਟੀ ਤੋਂ ਜੀਰੇ ਵਾਲਾ ਜਿਹੜਾ ਸੀਗਾ ਫ- ਫਿਰੋਜ਼ਪੁਰ ਦਾ, ਤੁਸੀਂ ਕਲੀਅਰ ਕਰਤਾ, ਪਰ ਸ਼ਿਓਰਟੀ ਇਹਨੂੰ ਖੁਦ ਮੋਨੀਟਰ ਕਰੋਗੇ ਕਿ ਕਿੰਨੀ ਛੇਤੀ ਇਹ ਚੱਲ ਜੇ? ਦੱਸ ਤੇ ਤੁਸੀਂ ਦਿੱਤਾ, ਕਿਉਂਕਿ ਲੋਕੀ ਇਹ ਬਹੁਤ ਪੁੱਛਦੇ ਨੇ।
ਅਜੇ ਅਜੇ ਪਰਸੋਂ ਨੂੰ ਪ੍ਰਧਾਨ ਜੀ ਤੇ ਬਹਿ ਕੇ ਐਨ ਡਿਟੇਲ ਇੱਕ ਇੱਕ ਚੀਜ਼ ਤੁਹਾਨੂੰ ਦੱਸਾਂਗੇ, ਪ੍ਰੈਸ ਕਾਨਫਰੰਸ ਤੇ ਅਲੱਗ ਕਰਨੀ ਹੈ।
ਜੀ, ਇਸ ਦੇ ਉੱਤੇ ਤੇ ਲੋਕਾਂ ਦਾ ਕੀ, ਤੁਸੀਂ ਗਏ, ਲੋਕਾਂ ਦਾ ਕੀ ਰਿਸਪੌਂਸ ਰਿਹਾ? ਬਾਜ਼ਾਰਾਂ 'ਚ ਵੀ ਗਏ ਸੀਗੇ ਤੁਸੀਂ, ਸਾਰਿਆਂ ਨੂੰ ਮਿਲੇ, ਕੀ ਕਿਹਾ ਲੋਕ, ਪਾ ਦੇਣਗੇ BJP ਨੂੰ?
ਮੈਂ ਕਿਹਾ ਜੀ ਲੋਕ, ਮੈਂ ਆਈ ਮੀਨ ਇੱਕੋ ਹੀ ਵਾਰ ਲੋਕ ਇਕੱਲੇ ਲਿਜਾ ਕੇ, ਕਿਉਂਕਿ ਆਲੇ ਦੁਆਲੇ ਮੀਡੀਆ ਕੈਮਰੇ ਬੜਾ ਕੁਝ ਚੱਲਦਾ ਹੈ।
ਜੀ ਜੀ ਜੀ
ਉਹ ਕਹਿੰਦੇ ਜੀ ਉਹ ਕਹਿੰਦੇ ਜੀ ਇੱਕੋ ਹੀ ਗੱਲ, ਇਹ ਕੋਈ ਗਲਤਫਹਿਮੀ ਨਹੀਂ, ਕੋਈ ਭੁਲੇਖਾ ਨਹੀਂ, ਜਿਹੜਾ ਉੱਤੇ ਆ ਉਹੀ ਥੱਲੇ।
ਅਕਾਲੀ ਦਲ ਦੀ ਕੀ ਸਿਚੁਏਸ਼ਨ ਲੱਗਦੀ ਹੈ?
ਤਰਸਿਓ ਤਰਸਿਓ।
Thank you. ਜਿਹੜਾ ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ ਇੱਥੇ ਪਹੁੰਚੇ ਸੀਗੇ ਔਰ ਉਹਨਾਂ ਨੇ ਕਿਹਾ ਕਿ ਹਰਜੀਤ ਸਿੰਘ ਸਭ ਤੋਂ ਵੱਧ ਪੰਥਕ ਉਮੀਦਵਾਰ ਨੇ। ਲੰਬੀ press conference, detail press conference ਕੀਤੀ ਔਰ ਨਾਲ ਹੀ ਕਿਉਂਕਿ ਲੰਬੇ ਸਮੇਂ ਤੋਂ ਜਿਹੜਾ ਪੱਟੀ ਤੋਂ ਫਿਰੋਜ਼ਪੁਰ ਦਾ ਰੇਲਵੇ ਲਿੰਕ ਸੀਗਾ, ਉਸ ਬਾਰੇ ਉਹਨਾਂ ਨੇ ਕਿਹਾ ਕਿ ਪਰਸੋਂ ਪ੍ਰੈਸ ਕਾਨਫਰੰਸ ਵੀ ਕਰਾਂਗੇ ਤੇ ਭਰੋਸਾ ਵੀ ਦਿੱਤਾ ਹੈ ਕਿ ਇਸ ਨੂੰ ਅਸੀਂ ਛੇਤੀ ਜਿਹੜਾ ਹੈ ਉਹ ਕੰਪਲੀਟ ਕਰਾਵਾਂਗੇ। ਅੱਠ ਤਰੀਕ ਨੂੰ ਇਸ ਬਾਰੇ ਬਕਾਇਦਾ ਪੀਸੀ ਹੋਵੇਗੀ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, DainikSavera ਟੀਵੀ, Tarn Taran. ਤਾਂ ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ ਤਰਨ ਤਾਰਨ ਪੁੱਜੇ, ਲੰਬੀ ਪ੍ਰੈਸ ਕਾਨਫਰੰਸ ਕੀਤੀ ਹੈ। ਚੱਲਦੇ ਚੱਲਦੇ ਬਿੱਟੂ ਜੀ, ਤਰਨ ਤਾਰਨ ਪੰਥਕ ਸੀਟ ਸੀਗੀ, ਮੰਨਿਆ ਜਾਂਦਾ ਸੀਗਾ, ਪਰ ਹੁਣ ਤੇ ਜਿਵੇਂ BJP ਦਾ ਤੁਸੀਂ ਵੀ ਖੁਦ ਲੀਡ ਕਰ ਰਹੇ ਹੋ ਸਾਰੇ।
ਯਾਰ ਐਦੋਂ ਪੰਥਕ ਚਿਹਰਾ ਕਿਹੜਾ ਹੋ ਸਕਦਾ? ਕਿਉਂ ਇਹ ਗੱਲ, ਮੈਂ ਇਹੀ ਗੱਲ ਕਹਿਤੀ, ਬਾਰ-ਬਾਰ ਮੈਂ ਕਹਿਤੀ ਵੀ ਸਾਡਾ ਜਿਹੜਾ ਚਿਹਰਾ ਏ ਉਹ ਤੁਸੀਂ ਕਿਹੜਾ ਹੋਰ ਐਦੋਂ ਵੱਡਾ ਪੰਥਕ ਚਿਹਰਾ ਹੋ ਸਕਦਾ? ਤੇ ਗੱਲ ਇਹ ਆ ਵੀ ਦਿਖਾਵਾ ਨਹੀਂ ਹੁੰਦਾ। ਜੇ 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 ਕਿਸੇ ਨੇ ਕੁਝ ਕੀਤਾ ਏ, ਮੈਂ ਉਸ ਗੱਲ 'ਚ ਨਹੀਂ ਪੈਣਾ ਚਾਹੁੰਦਾ ਵੀ ਕਿਸੇ ਦਾ ਕੈਂਡੀਡੇਟ ਨੂੰ ਕਿੰਤੂ ਪਰੰਤੂ ਮੈਂ ਕਰਨਾ ਹੀ ਨਹੀਂਗਾ। ਮੈਂ ਗੱਲ ਪਾਰਟੀਆਂ ਦੀ ਗੱਲ ਕਰ ਰਿਹਾ, ਉਹਨਾਂ ਦੇ ਆਪਣੇ ਮੂਹਰੇ ਆ ਵੀ ਉਹਨਾਂ ਨੇ ਕੀ ਕੀ ਕੀਤਾ ਹੈ।
ਇਹ ਹਰਜੀਤ ਸਿੰਘ ਹੁਣੀ ਜਦੋਂ ਪਿੰਡਾਂ 'ਚ ਜਾਂਦੇ, ਸਭ ਤੋਂ ਵੱਧ ਇਹਨਾਂ ਨੂੰ ਸਵਾਲ ਪਤਾ ਕੀ ਪੁੱਛਿਆ ਜਾਂਦਾ, ਜਿਹੜਾ ਤੁਸੀਂ ਪ੍ਰੈਸ ਕਾਨਫਰੰਸ ਕਲੀਅਰ ਕਰਤਾ ਜਿਹੜਾ ਖੇਮਕਰਨ ਤੋਂ ਪੱਟੀ ਤੋਂ ਜੀਰੇ ਵਾਲਾ ਜਿਹੜਾ ਸੀਗਾ ਫਿਰੋਜ਼ਪੁਰ ਦਾ, ਤੁਸੀਂ ਕਲੀਅਰ ਕਰਤਾ, ਪਰ ਸ਼ਿਓਰਟੀ ਇਹਨੂੰ ਖੁਦ ਮੋਨੀਟਰ ਕਰੋ ਕਿ ਕਿੰਨੀ ਛੇਤੀ ਇਹ ਚੱਲ ਜੇ, ਦੱਸ ਤੇ ਤੁਸੀਂ ਦਿੱਤਾ, ਕਿਉਂਕਿ ਲੋਕੀ ਇਹ ਬਹੁਤ ਪੁੱਛਦੇ ਨੇ।
ਅਜੇ ਅਜੇ ਪਰਸੋਂ ਨੂੰ ਪ੍ਰਧਾਨ ਜੀ ਤੇ ਬਹਿ ਕੇ ਐਨ ਡਿਟੇਲ ਇੱਕ ਇੱਕ ਚੀਜ਼ ਤੁਹਾਨੂੰ ਦੱਸਾਂਗੇ, ਪ੍ਰੈਸ ਕਾਨਫਰੰਸ ਤੇ ਅਲੱਗ ਕਰਨੀ ਹੈ।
ਜੀ, ਇਸ ਦੇ ਉੱਤੇ ਤੇ ਲੋਕਾਂ ਦਾ ਕੀ, ਤੁਸੀਂ ਗਏ, ਲੋਕਾਂ ਦਾ ਕੀ ਰਿਸਪੌਂਸ ਰਿਹਾ? ਬਾਜ਼ਾਰਾਂ 'ਚ ਵੀ ਗਏ ਸੀਗੇ ਤੁਸੀਂ, ਸਾਰਿਆਂ ਨੂੰ ਮਿਲੇ, ਕੀ ਕਿਹਾ ਲੋਕ, ਪਾ ਦੇਣਗੇ BJP ਨੂੰ?
ਮੈਂ ਕਿਹਾ ਜੀ ਲੋਕ, ਮੈਂ ਆਈ ਮੀਨ ਇੱਕੋ ਹੀ ਵਾਰ ਲੋਕ ਇਕੱਲੇ ਲਿਜਾ ਕੇ, ਕਿਉਂਕਿ ਆਲੇ ਦੁਆਲੇ ਮੀਡੀਆ ਕੈਮਰੇ ਬੜਾ ਕੁਝ ਚੱਲਦਾ ਹੈ।
ਜੀ ਜੀ ਜੀ
ਉਹ ਕਹਿੰਦੇ ਜੀ ਉਹ ਕਹਿੰਦੇ ਜੀ ਇੱਕੋ ਹੀ ਗੱਲ, ਇਹ ਕੋਈ ਗਲਤਫਹਿਮੀ ਨਹੀਂ, ਕੋਈ ਭੁਲੇਖਾ ਨਹੀਂ, ਜਿਹੜਾ ਉੱਤੇ ਆ ਉਹੀ ਥੱਲੇ।
ਅਕਾਲੀ ਦਲ ਦੀ ਕੀ ਸਿਚੁਏਸ਼ਨ ਲੱਗਦੀ ਹੈ?
ਤਰਸਿਓ ਤਰਸਿਓ।
Thank you. ਜਿਹੜਾ ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ ਇੱਥੇ ਪਹੁੰਚੇ ਸੀਗੇ ਔਰ ਉਹਨਾਂ ਨੇ ਕਿਹਾ ਕਿ ਹਰਜੀਤ ਸਿੰਘ ਸਭ ਤੋਂ ਵੱਧ ਪੰਥਕ ਉਮੀਦਵਾਰ ਨੇ। ਲੰਬੀ press conference, detail press conference ਕੀਤੀ ਔਰ ਨਾਲ ਹੀ ਕਿਉਂਕਿ ਲੰਬੇ ਸਮੇਂ ਤੋਂ ਜਿਹੜਾ ਪੱਟੀ ਤੋਂ ਫਿਰੋਜ਼ਪੁਰ ਦਾ ਰੇਲਵੇ ਲਿੰਕ ਸੀਗਾ, ਉਸ ਬਾਰੇ ਉਹਨਾਂ ਨੇ ਕਿਹਾ ਕਿ ਪਰਸੋਂ ਪ੍ਰੈਸ ਕਾਨਫਰੰਸ ਵੀ ਕਰਾਂਗੇ ਤੇ ਭਰੋਸਾ ਵੀ ਇਹ ਦਿੱਤਾ ਹੈ ਕਿ ਇਸ ਨੂੰ ਅਸੀਂ ਛੇਤੀ ਜਿਹੜਾ ਹੈ ਉਹ ਕੰਪਲੀਟ ਕਰਾਵਾਂਗੇ। ਅੱਠ ਤਰੀਕ ਨੂੰ ਇਸ ਬਾਰੇ ਬਕਾਇਦਾ ਪੀਸੀ ਹੋਵੇਗੀ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, DainikSavera ਟੀਵੀ, Tarn Taran. ਤਾਂ ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ ਲ- ਤਰਨ ਤਾਰਨ ਪੁੱਜੇ, ਲੰਬੀ ਪ੍ਰੈਸ ਕਾਨਫਰੰਸ ਕੀਤੀ ਹੈ। ਚੱਲਦੇ ਚੱਲਦੇ ਬਿੱਟੂ ਜੀ, ਤਰਨ ਤਾਰਨ ਪੰਥਕ ਸੀਟ ਸੀਗੀ, ਮੰਨਿਆ ਜਾਂਦਾ ਸੀਗਾ, ਪਰ ਹੁਣ ਤੇ ਜਿਵੇਂ BJP ਦਾ ਤੁਸੀਂ ਵੀ ਖੁਦ ਲੀਡ ਕਰ ਰਹੇ ਹੋ ਸਾਰੇ ਉਹਦੇ।
ਉਹ ਯਾਰ, ਐਦੋਂ ਪੰਥਕ ਚਿਹਰਾ ਕੀ ਕਿਹੜਾ ਹੋ ਸਕਦਾ? ਕਿਉਂ ਇਹ ਗੱਲ ਮੈਂ ਇਹੀ ਗੱਲ ਕਹਿਤੀ, ਬਾਰ-ਬਾਰ ਮੈਂ ਕਹਿਤੀ ਵੀ ਸਾਡਾ ਜਿਹੜਾ ਚਿਹਰਾ ਏ ਉਹ ਤੁਸੀਂ ਕਿਹੜਾ ਹੋਰ ਐਦੋਂ ਵੱਡਾ ਪੰਥਕ ਚਿਹਰਾ ਹੋ ਸਕਦਾ? ਤੇ ਗੱਲ ਇਹ ਆ ਵੀ ਦਿਖਾਵਾ ਨਹੀਂ ਹੁੰਦਾ। ਜੇ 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 ਕਿਸੇ ਨੇ ਕੁਝ ਕੀਤਾ ਏ, ਮੈਂ ਉਸ ਗੱਲ 'ਚ ਨਹੀਂ ਪੈਣਾ ਚਾਹੁੰਦਾ ਵੀ ਕਿਸੇ ਦਾ ਕੈਂਡੀਡੇਟ ਨੂੰ ਕਿੰਤੂ ਪਰੰਤੂ ਮੈਂ ਕਰਨਾ ਹੀ ਨਹੀਂਗਾ। ਮੈਂ ਗੱਲ ਪਾਰਟੀਆਂ ਦੀ ਗੱਲ ਕਰ ਰਿਹਾ, ਉਹਨਾਂ ਦੇ ਆਪਣੇ ਮੂਹਰੇ ਆ ਵੀ ਉਹਨਾਂ ਨੇ ਕੀ ਕੀ ਕੀਤਾ ਏ।
ਇੱਕ ਇਹ ਤ- ਹਰਜੀਤ ਸਿੰਘ ਹੁਣੀ ਜਦੋਂ ਪਿੰਡਾਂ 'ਚ ਜਾਂਦੇ, ਸਭ ਤੋਂ ਵੱਧ ਇਹਨਾਂ ਨੂੰ ਸਵਾਲ ਪਤਾ ਕੀ ਪੁੱਛਿਆ ਜਾਂਦਾ, ਜਿਹੜਾ ਤੁਸੀਂ ਪ੍ਰੈਸ ਕਾਨਫਰੰਸ ਕਲੀਅਰ ਕਰਤਾ ਅ, ਪਟ ਜਿਹੜਾ ਅ, ਮ, ਖੇਮ ਕਰਨ ਤੋਂ ਪ- ਪੱਟੀ ਤੋਂ ਜੀਰੇ ਵਾਲਾ ਜਿਹੜਾ ਸੀਗਾ ਫ- ਫਿਰੋਜ਼ਪੁਰ ਦਾ, ਤੁਸੀਂ ਕਲੀਅਰ ਕਰਤਾ, ਪਰ ਸ਼ਿਓਰਟੀ ਇਹਨੂੰ ਖੁਦ ਮੋਨੀਟਰ ਕਰੋ ਕਿ ਕਿੰਨੀ ਛੇਤੀ ਇਹ ਚੱਲ ਜੇ, ਦੱਸ ਤੇ ਤੁਸੀਂ ਦਿੱਤਾ, ਕਿਉਂਕਿ ਲੋਕੀ ਇਹ ਬਹੁਤ ਪੁੱਛਦੇ ਨੇ।
ਹਜੇ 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 ਪਰਸੋਂ ਨੂੰ ਪ੍ਰਧਾਨ ਜੀ ਤੇ ਬਹਿ ਕੇ ਐਨ ਡਿਟੇਲ ਇੱਕ ਇੱਕ ਚੀਜ਼ ਤੁਹਾਨੂੰ ਦੱਸਾਂਗੇ, ਪ੍ਰੈਸ ਕਾਨਫਰੰਸ ਤੇ ਅਲੱਗ ਕਰਨੀ ਹੈ।
ਜੀ, ਇਸ ਦੇ ਉੱਤੇ ਤੇ ਲੋਕਾਂ ਦਾ ਕੀ, ਤੁਸੀਂ ਗਏ, ਲੋਕਾਂ ਦਾ ਕੀ ਰਿਸਪੌਂਸ ਰਿਹਾ? ਬਾਜ਼ਾਰਾਂ 'ਚ ਵੀ ਗਏ ਸੀਗੇ ਤੁਸੀਂ, ਸਾਰਿਆਂ ਨੂੰ ਮਿਲੇ, ਕੀ ਕਿਹਾ ਲੋਕ, ਪਾ ਦੇਣਗੇ BJP ਨੂੰ ਵੋਟ?
ਮੈਂ ਕਿਹਾ ਜੀ ਲੋਕ, ਮੈਂ ਆਈ ਮੀਨ ਇੱਕੋ ਹੀ ਵਾਰ ਲੋਕ ਇਕੱਲੇ ਲਿਜਾ ਕੇ, ਕਿਉਂਕਿ ਆਲੇ ਦੁਆਲੇ ਮੀਡੀਆ ਕੈਮਰੇ ਬੜਾ ਕੁਝ ਚੱਲਦਾ ਹੈ।
ਜੀ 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 ਕੰਚ ਕੀ ਕਹਿੰਦੇ?
ਉਹ ਕਹਿੰਦੇ ਜੀ ਉਹ ਕਹਿੰਦੇ ਜੀ ਇੱਕੋ ਹੀ ਗੱਲ, ਇਹ ਕੋਈ ਗਲਤਫਹਿਮੀ ਨਹੀਂ, ਕੋਈ ਭੁਲੇਖਾ ਨਹੀਂ, ਜਿਹੜਾ ਉੱਤੇ ਆ ਉਹੀ ਥੱਲੇ।
ਅਕਾਲੀ ਦਲ ਦੀ ਕੀ ਸਿਚੁਏਸ਼ਨ ਲੱਗਦੀ ਹੈ?
ਤਰਸੀਓ ਤਰਸੀਓ।
Thank you ਜੀ। ਤਾਂ ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ ਇੱਥੇ ਪਹੁੰਚੇ ਸੀਗੇ ਔਰ ਉਹਨਾਂ ਨੇ ਕਿਹਾ ਕਿ ਹਰਜੀਤ ਸਿੰਘ ਸਭ ਤੋਂ ਵੱਧ ਪੰਥਕ ਉਮੀਦਵਾਰ ਨੇ। ਲੰਬੀ press conference, detail press conference ਕੀਤੀ ਔਰ ਨਾਲ ਹੀ ਅ, ਕਿਉਂਕਿ ਲੰਬੇ ਸਮੇਂ ਤੋਂ ਜਿਹੜਾ ਪੱਟੀ ਤੋਂ ਫਿਰੋਜ਼ਪੁਰ ਦਾ ਰੇਲਵੇ ਲਿੰਕ ਸੀਗਾ, ਉਸ ਬਾਰੇ ਉਹਨਾਂ ਨੇ ਕਿਹਾ ਕਿ ਪਰਸੋਂ ਪ੍ਰੈਸ ਕਾਨਫਰੰਸ ਵੀ ਕਰਾਂਗੇ ਤੇ ਭਰੋਸਾ ਵੀ ਇਹ ਦਿੱਤਾ ਹੈ ਕਿ ਇਸ ਨੂੰ ਅਸੀਂ ਛੇਤੀ ਜਿਹੜਾ ਹੈ ਉਹ ਕੰਪਲੀਟ ਕਰਾਵਾਂਗੇ। ਅੱਠ ਤਰੀਕ ਨੂੰ ਇਸ ਬਾਰੇ ਬਕਾਇਦਾ ਪੀਸੀ ਹੋਵੇਗੀ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, DainikSavera ਟੀਵੀ, Tarn Taran.